ਡੋਨਲਡ ਟਰੰਪ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ।
ਕੇਂਦਰ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ!
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਦੇਸ਼ ਭਰ ਦੇ ਵਿੱਚ ਅੱਜ ਐਸਡੀਐਮ ਦਫ਼ਤਰਾਂ ਦੇ ਅੱਗੇ ਭਾਰਤ ਸਰਕਾਰ, ਨਰਿੰਦਰ ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਪੁਤਲੇ ਫੂਕੇ ਜਾਣ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਤਹਿਤ ਸਮਰਾਲਾ ਦੇ ਐਸਡੀਐਮ ਦਫ਼ਤਰ ਦੇ ਸਾਹਮਣੇ ਐਸਕੇਐਮ ਦੇ ਆਗੂਆਂ ਦੀ ਅਗਵਾਈ 'ਚ ਡੋਨਲਡ ਟਰੰਪ ਤੇ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਗਏ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਅਹੁਦੇਦਾਰ ਤੇ ਵਰਕਰ ਸ਼ਾਮਿਲ ਹੋਏ।
ਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਲੁਧਿਆਣਾ।
ਕੀ ਹੈਗਾ ਜੀ ਅੱਜ ਦਾ ਪ੍ਰੋਗਰਾਮ ਜਿਹੜਾ ਕਰ ਰਹੇ ਹੋ ਪੁਤਲੇ?
ਅੱਜ ਜੋ ਸੰਯੁਕਤ ਮੋਰਚੇ ਦੀ ਕਾਲ ਸੀ, ਮੋਦੀ ਤੇ ਟਰੰਪ ਦੇ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੇ ਜੋ ਇਹਨਾਂ ਦੀਆਂ ਨੀਤੀਆਂ ਨੇ ਕੇਂਦਰ ਸਰਕਾਰ ਦੀਆਂ ਤੇ ਜੋ ਟਰੰਪ ਵੱਲੋਂ ਬਿਆਨ ਆਏ ਨੇ, ਉਹਦੇ ਖਿਲਾਫ ਅੱਜ ਪੂਰੇ ਭਾਰਤ ਦੇ ਵਿੱਚ ਤਹਿਸੀਲ ਪੱਧਰ ਦੇ ਉੱਤੇ ਅਸੀਂ ਇਹਨਾਂ ਦੇ ਅੱਜ ਪੁਤਲੇ ਫੂਕ ਕੇ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ।
ਤੇ ਕੀ ਕੀ ਮੰਗਾਂ ਨੇ ਹੈਗੀਆਂ, ਜਿਹੜੇ ਉਹ ਕਿਹੜੀ ਚੀਜ਼ ਦਾ ਵਿਰੋਧ ਕਰ ਰਹੇ ਹੋ?
ਪਰ ਸਾਡੀਆਂ ਜੋ ਮੰਗਾਂ ਨੇ, ਪਹਿਲਾਂ ਤੋਂ ਜਰਾ ਅਸੀਂ ਦਿੱਲੀ ਤੋਂ ਆਏ ਆ, ਜਿਹੜੀਆਂ ਸਾਡੀ ਐਮਐਸਪੀ ਨੂੰ ਲੈ ਕੇ ਜਿਹੜੀ ਲੜਾਈ ਸਾਡੀ ਪੈਂਡਿੰਗ ਪਈ ਆ ਲੜਾਈ, ਉਹਦੇ ਲਈ ਤੇ ਜੇ ਬਾਕੀ ਜਿਹੜੇ ਸਾਡੇ ਹੋਰ ਪ੍ਰਬੰਧ ਨੇ ਕਿਸਾਨਾਂ ਦੇ ਲਈ ਜੋ ਮੰਗਾਂ ਨੇ, ਜੋ ਸਾਡੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਲਈ, ਉਹਨਾਂ ਦੀ ਉੱਤੇ ਯਾਦਗਾਰ ਬਣਾਉਣ ਦੇ ਲਈ, ਜੋ ਹਰ ਤਰ੍ਹਾਂ ਦੇ ਮੁੱਦੇ ਅਸੀਂ ਕਿਸਾਨੀ ਦੇ ਲੈ ਕੇ ਇਹਨਾਂ ਮੰਗਾਂ ਦੇ ਲਈ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ।
ਮੋਦੀ ਦੇ ਨਾਲ ਟਰੰਪ ਦਾ ਪੁਤਲਾ ਫੂਕਿਆ ਜਾ ਰਿਹਾ ਤੇ ਕੀ ਹੈਗਾ ਕਾਰਨ?
ਦੇਖੋ, ਟਰੰਪ ਦੀ ਜਿਹੜੀ ਟਰੰਪ ਸਰਕਾਰ ਬਣੀ ਆ, ਉਹਨਾਂ ਦਾ ਜਿਹੜਾ ਰਵੱਈਆ ਵਾ ਟਰੰਪ ਦਾ, ਉਹ ਕਾਫੀ ਤਾਨਾਸ਼ਾਹ ਵਾ। ਉਹ ਜਿਵੇਂ ਗਦਾਫੀ ਕਰਦਾ ਹੁੰਦਾ ਸੀ, ਉਦਾਂ ਹੀ ਉਹ ਆਪਣੇ ਜਿਹੜੇ ਫੈਸਲੇ ਵੱਖ-ਵੱਖ ਮੁਲਕਾਂ ਦੇ ਉੱਤੇ ਥੋਪ ਰਿਹਾ ਵਾ। ਇਸੇ ਤਰ੍ਹਾਂ ਉਹਨਾਂ ਦਾ ਪਿੱਛੇ ਹੁਣ ਬਿਆਨ ਆਇਆ ਵੀ ਭਾਰਤ ਦੇ ਵਿੱਚ ਜਿਹੜੀ ਇਹ ਆਪਣੀ ਐਮਐਸਪੀ ਆ, ਇਹਨੂੰ ਖਤਮ ਕੀਤਾ ਜਾਵੇ, ਜਿਹਦਾ ਪੂਰੇ ਸਾਡੇ ਆਪਣੇ ਕਿਸਾਨਾਂ ਦੇ ਵਿੱਚ ਪੂਰਾ ਰੋਹ ਦੇਖਿਆ ਜਾ ਰਿਹਾ। ਉਹਦੇ ਖਿਲਾਫ ਅਸੀਂ ਆਪਣਾ ਇੱਕ ਗੁੱਸਾ ਜ਼ਾਹਰ ਕਰਨ ਦੀ, ਰੋਸ ਪ੍ਰਗਟ ਕਰਨ ਦੇ ਲਈ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ। ਉਹਦੇ ਲਈ ਅਸੀਂ ਉਹਨਾਂ ਦੇ ਅੱਜ ਤਹਿਸੀਲ ਪੱਧਰ ਤੇ ਪੁਤਲੇ ਫੂਕ ਰਹੇ ਹਾਂ।
ਨਾਮ ਦੱਸੋ, ਯੂਨੀਅਨ ਦਾ ਨਾਮ।
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਪੰਜਾਬ, ਬੀਕੇਯੂ ਰਾਜੇਵਾਲ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਕਰ ਰਹੇ ਹੋ ਰੋਸ ਪ੍ਰਦਰਸ਼ਨ?
ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਮੋਦੀ ਤੇ ਟਰੰਪ ਦਾ, ਜੋ ਪਿਛਲੇ ਦਿਨੀਂ ਮੀਟਿੰਗਾਂ ਹੋ ਰਹੀਆਂ ਨੇ, ਜੋ ਖੇਤੀਬਾੜੀ ਐਗਰੀਕਲਚਰ ਸੈਕਟਰ 'ਚ ਇਹ ਅਮਰੀਕਾ ਨੂੰ ਛੋਟ ਦੇਣੀ ਚਾਹੁੰਦਾ ਮੋਦੀ, ਤੇ ਟਰੰਪ ਉਹ 'ਚ ਤੋਂ ਛੋਟ ਮੰਗ ਰਿਹਾ ਬਾਂਹ ਮਰੋੜ ਕੇ। ਜੇ ਉਹ ਛੋਟ ਮਤਲਬ ਖੇਤੀਬਾੜੀ 'ਚ ਦੇ ਦਿੰਦੇ ਨੇ ਜਿਹੜੀਆਂ ਫਸਲਾਂ, ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਪਾਵਾਂਗੇ। ਉਹਦੇ ਵਿੱਚ ਅੱਜ ਅਸੀਂ ਸਾਰੇ ਭਾਰਤ 'ਚ ਇਹ ਪੁਤਲੇ ਫੂਕੇ ਨੇ, ਕਿਉਂ ਜਿਵੇਂ ਉਹਨਾਂ ਦੀ ਜਿਹੜੀ ਸਾਡੀ ਐਗਰੀਕਲਚਰ ਉਰੇ ਦੀ ਲੈਂਡ ਹੋਲਡਿੰਗ ਆ, ਉਹ 5 ਏਕੜ ਤੋਂ ਘੱਟ ਆ। ਉੱਥੇ ਬੜੇ ਬੜੇ ਫਾਰਮ ਨੇ ਬਹੁਤ ਬੜੇ, ਤੇ ਉਹਨਾਂ ਨੂੰ ਸਬਸਿਡੀ ਆ ਬਹੁਤ ਖੁੱਲੀ, ਆਪਣੇ ਨਾਲੋਂ ਵੱਧ ਸਬਸਿਡੀ ਆ, ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰਾਂਗੇ। ਤੇ ਇਸ ਕਰਕੇ ਮਤਲਬ ਇਹ ਉਰੇ ਕਰਨਾ ਪਿਆ, ਕਿਉਂਕਿ ਜਿੰਨੀਆਂ ਸਬਸਿਡੀਆਂ ਇਸ ਤੇ, ਡੈਰੀ ਤੇ, ਫਿਸ਼ਰੀ ਤੇ ਐਗਰੀਕਲਚਰ 'ਚ ਨੇ ਬਾਹਰਲੀਆਂ ਕੰਟਰੀਆਂ ਨੂੰ, ਸਾਡੇ ਜੇ ਉਰੇ ਐਗਰੀਕਲਚਰ 'ਚ ਸਬਸਿਡੀ ਵੀ ਹੈਗੀ ਆ, ਉਹ ਸਿੱਧੀ ਕਿਸਾਨ ਨੂੰ ਨਹੀਂ ਹੈਗੀ, ਉਹ ਇਨਡਾਇਰੈਕਟ ਰੂਪ 'ਚ ਜਿਵੇਂ ਖਾਦਾਂ ਤੇ ਸਬਸਿਡੀ ਆ ਤਾਂ ਉਹ ਕਾਰਪੋਰੇਟ ਹਾਊਸਸ ਨੂੰ ਆ, ਨਾ ਕਿ ਕਿਸਾਨ ਨੂੰ। ਸਾਡੇ ਤੋਂ ਉਹਨਾਂ ਦਾ ਮੁਕਾਬਲਾ ਨਹੀਂ ਹੋਣਾ। ਇਸ ਦੇ ਵਾਸਤੇ ਜੇ ਮਤਲਬ ਇਹ ਸਮਝੌਤਾ ਕਰ ਲੈਂਦਾ ਤਾਂ ਇਹਦੀ ਹੇਠਲੀ ਉੱਪਰ ਕਰਕੇ ਇਹ ਰੱਦ ਕਰਾਉਣਾ ਪਊਗਾ ਸਮਝੌਤਾ। ਉਹਦੇ ਵਿੱਚ ਅੱਜ ਇਹਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਮੋਦੀ ਨੂੰ ਵੀ ਇਹੋ ਜਿਹਾ ਪੁੱਠਾ ਫੈਸਲਾ ਨਾ ਕਰ ਲਈਂ, ਵੀ ਇਹ ਸਾਰੇ ਕਿਸਾਨ ਅਵੇਅਰ ਨੇ, ਆਗੂ ਪੜ੍ਹੇ ਲਿਖੇ ਨੇ, ਜਿਹੜੀ ਇਹ ਤੇ ਬਾਜ ਅੱਖ ਰੱਖਦੇ ਨੇ ਮਤਲਬ।
ਮੈਂ ਹਰਦੀਪ ਸਿੰਘ ਭਰਥ, ਭਾਰਤੀ ਕਿਸਾਨ ਲੱਖੋਵਾਲ ਮੀਤ ਪ੍ਰਧਾਨ, ਭਾਰਤੀ ਕਿਸਾਨ ਲੱਖੋਵਾਲ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਪੁਤਲੇ ਫੂਕੇ ਜਾ ਰਹੇ ਨੇ?
ਹਾਂਜੀ, ਸਾਡੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਵੀ ਜਿਹੜਾ ਟਰੰਪ ਤੇ ਮੋਦੀ ਨੇ ਕੋਈ ਨਾ ਸਮਝੌਤਾ ਹੋਇਆ ਹੈ, ਵੀ ਜੋ ਸਾਡੀਆਂ ਫਸਲਾਂ ਨੇ ਵੀ ਇਹ ਤੇ ਵੀ ਟੈਕਸ ਵਧਾ ਘਟਾ ਕੇ ਸਾਨੂੰ ਇਹਦੇ ਵਿੱਚ ਵੱਡਾ ਨੁਕਸਾਨ ਆ, ਵੀ ਜਿਹੜੀਆਂ ਦੁੱਧ ਹੋਵੇ, ਚਾਹੇ ਕੋਈ ਬਾਜਰਾ ਮੱਕੀ ਹੋਵੇ ਜਾਂ ਝੋਨੇ ਦੇ, ਵੀ ਉਹ ਆਪਣੇ ਵਿੱਚ ਵਪਾਰ ਕਰਨ ਦਾ ਧੰਦਾ ਖੋਲ੍ਹਣ ਵਾਸਤੇ ਇਹਨੂੰ ਲਿਆਉਣਾ ਚਾਹੁੰਦਾ ਹੈ। ਜਿਹਦੇ ਵਿੱਚ ਸਾਨੂੰ ਇਹ ਡਰ ਹੈਗਾ ਵੀ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਬੜੀਆਂ ਸਸਤੀਆਂ ਹੋ ਜਾਣਗੀਆਂ। ਉਹ ਕਿਸਾਨ ਮਾਰੂ ਨੀਤੀਆਂ ਇਹ ਦੋਵੇਂ ਮਿਲ ਕੇ ਕੇਂਦਰ ਸਰਕਾਰ ਤੇ ਟਰੰਪ ਸਰਕਾਰ ਕਿਸਾਨ ਮਾਰੂ ਨੀਤੀਆਂ ਤੈਅ ਕਰ ਰਹੇ, ਪਰ ਇਹਨਾਂ ਜਿੰਨਾ ਚਿਰ ਸਾਡੇ 'ਚ ਦਮ ਆ, ਅਸੀਂ ਇਹ ਚੀਜ਼ਾਂ ਨੂੰ ਅਸੀਂ ਸਫਲ ਨਹੀਂ ਹੋਣ ਦੇਵਾਂਗੇ। ਇਸ ਕਰਕੇ ਇਹਨਾਂ ਦਾ ਅੱਜ ਅਸੀਂ ਪੁਤਲਾ ਰੋਸ ਵਿੱਚ ਤੇ ਮੋਦੀ ਦਾ ਤੇ ਟਰੰਪ ਦਾ ਅਸੀਂ ਪੁਤਲਾ ਫੂਕਿਆ।
ਮੈਂ ਗੁਰਪ੍ਰੀਤ ਸਿੰਘ ਜੀ, ਜਨਰਲ ਸਕੱਤਰ ਬੀਕੇਯੂ ਰਾਜੇਵਾਲ ਜੀ।
ਯੂਨੀਅਨ ਦਾ ਨਾਮ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰੋਟੈਸਟ ਹੈ?
ਅੱਜ ਦਾ ਜੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਅਸੀਂ ਇਹ ਟਰੰਪ ਤੇ ਮੋਦੀ ਦੇ ਪੁਤਲੇ ਫੂਕੇ ਨੇ, ਕਿਉਂਕਿ ਮੋਦੀ ਸਰਕਾਰ ਟਰੰਪ ਸਰਕਾਰ ਦੇ ਦਬਾਅ ਹੇਠਾਂ ਆ ਕੇ ਪੰਜਾਬ ਦੀ ਜਿਹੜੀ ਖੇਤੀਬਾੜੀ ਦੀ ਉਹ ਆ, ਉਹਨੂੰ ਤਬਾਹ ਕਰਨ ਤੇ ਤੁਲੀ ਹੋਈ ਆ। ਉਹਨਾਂ ਦੇ ਦਬਾਅ ਥੱਲੇ ਇਹ ਸਾਰੇ ਜੋ ਕਣਕ ਦਾ ਜਾਂ ਦੁੱਧ ਦੇ ਜੋ ਸਾਡੇ ਪ੍ਰੋਡਕਟ ਨੇ, ਜਿਹੜੇ ਸਾਡੇ ਕਿਸਾਨ ਪੈਦਾ ਕਰਦੇ ਨੇ, ਉਹਨਾਂ ਤੇ ਬਹੁਤ ਵੱਡੀ ਮਾਰ ਪੈ ਰਹੀ ਆ। ਉਸ ਦੇ ਸੰਬੰਧ ਦੇ ਵਿੱਚ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸਾਨੂੰ ਕਾਲ ਦਿੱਤੀ ਗਈ ਸੀ। ਇਹ ਪੂਰੇ ਭਾਰਤ ਭਰ ਵਿੱਚ ਐਸਡੀਐਮ ਦਫ਼ਤਰ ਦੇ ਸਾਹਮਣੇ ਸਾਰਿਆਂ ਨੇ ਮੋਦੀ ਤੇ ਅਤੇ ਟਰੰਪ ਦੇ ਪੁਤਲੇ ਫੂਕੇ ਨੇ। ਇਸ ਦੇ ਸੰਬੰਧ ਵਿੱਚ ਅਸੀਂ ਵੀ ਇੱਥੇ ਸਮਰਾਲੇ ਇਹਨਾਂ ਦੇ ਪੁਤਲੇ ਫੂਕੇ ਨੇ।